ਗੱਜ ਕੇ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਸਮੇਂ ਤੋਂ ਰਲ ਮਿਲ ਬੈਠਣ ਦਾ ਸੁਭਾਗ ਮਿਲਿਆ ਹੈ। ਆਪਾਂ ਮਹੀਨਾਵਾਰੀ ਸਮਾਗਮ ਵੀ ਹੈ ਅੱਜ, ਤੇ 17 ਤਰੀਕ ਭਾਈ ਭੁਪਿੰਦਰ ਸਿੰਘ ਜੀ ਨੂੰ ਯਾਦ ਵੀ ਕਰ ਰਹੇ ਹਾਂ। ਇਹਦੇ ਸਬੰਧ ਵਿੱਚ ਆਓ, ਗਰਮੀ ਦਾ ਮੌਸਮ ਹੈ, ਭਾਵੇਂ ਪੱਖੇ ਜਿੰਨੇ ਮਰਜ਼ੀ ਲਾ ਲਓ, ਪ੍ਰਬੰਧ ਜਿੱਡਾ ਵੱਡਾ ਮਰਜ਼ੀ ਕਰ ਲਓ, ਛੋਟਾ ਰਹਿ ਹੀ ਜਾਂਦਾ ਹੈ। ਸਭ ਪਹਿਰੇਦਾਰ ਤਕੜੇ ਹੋ ਕੇ ਲਾਈਨ ਬਣਾ ਕੇ ਬੈਠੇ ਹੋ, ਪਿੱਛੇ ਕੋਈ ਆਵੇ ਫਿਰ ਉੱਥੇ ਹੀ ਰੁਕਾ ਦੇਣਾ, ਬਿਠਾ ਦੇਣਾ। ਸਾਰੇ ਕਿਰਪਾ ਕਰਕੇ ਸਜ ਜਾਓ। ਮੈਨੂੰ ਯਾਦ ਹੈ ਕਿ ਭਾਵੇਂ ਨਾ ਦੀਵਾਨਾਂ ਵਿੱਚ ਜਦੋਂ ਜਾਂਦੇ ਰਹੇ ਆ ਨਾ, ਤੇ ਜਦੋਂ ਅਗਸਤ ਦੇ ਵਿੱਚ, ਜੁਲਾਈ ਦੇ ਵਿੱਚ ਵੀ ਦੀਵਾਨ ਲਾਈਦੇ ਸੀ ਬਾਹਰ, ਅੱਜ ਤੋਂ 12, 13, 14, 15 ਸਾਲ ਪਹਿਲਾਂ, ਮੈਂ ਕਦੇ ਪੱਖਾ ਨਹੀਂ ਸੀ ਲੱਗਣ ਦਿੱਤਾ। ਜੇ ਕਿਤੇ ਪ੍ਰਬੰਧਕ ਲਾ ਦਿੰਦੇ ਤੇ ਮੈਂ ਪੱਖੇ ਬੰਦ ਕਰਾ ਦਿੰਦਾ ਸੀ। ਮੈਨੂੰ ਹੁੰਦਾ ਸੀ ਸ਼ੋਰ ਸ਼ਰਾਬਾ ਹੁੰਦਾ। ਨਾ ਮੈਂ ਆਪਣੇ ਵਾਲਿਆਂ ਨੂੰ ਲਾਣ ਦੇਣਾ ਇੱਥੇ ਤੇ ਨਾ ਕਦੇ ਸੰਗਤ ਵਿੱਚ, ਐਦਾਂ ਹੀ ਲਾਣਾ ਦੀਵਾਨ। ਤੇ ਉਦੋਂ ਸੰਗਤ ਵੀ ਇੰਨੀ ਸੋਹਲ ਨਹੀਂ ਸੀ ਜਿੰਨੇ ਅੱਜ ਸੋਹਲ ਹੋ ਗਏ ਆਪਾਂ। ਘਰ ਘਰ ਏਸੀ ਲੱਗਾ ਹੈ। ਪਹਿਲਾਂ ਵਾਲਾ ਕੰਮ ਹੁਣ ਰਿਹਾ ਨਹੀਂ। ਹੁਣ ਸਾਨੂੰ ਗਰਮੀ ਵੀ ਜ਼ਿਆਦਾ ਲੱਗਦੀ ਹੈ, ਸਹੂਲਤ ਜ਼ਿਆਦਾ ਚਾਹੀਦੀ ਹੈ। ਪਹਿਲਾਂ ਟਰਾਲੀਆਂ 'ਚ ਲੋਕ ਬੈਠ ਕੇ ਆਉਂਦੇ ਸੀ, ਬੜੇ ਖੁਜਕੇ ਲੱਗਦੇ, ਖੱਡਿਆਂ ਦੇ ਵਿੱਚ ਤਾੜ ਤਾੜ ਵੱਜਦੀਆਂ ਟਰਾਲੀਆਂ, ਉੱਭੜ ਉੱਭੜ ਪੈਂਦੇ ਸਾਰੇ ਵਿੱਚ ਬੈਠੇ, ਬੁੜਕ ਬੁੜਕ। ਤੇ ਅੱਜ ਕੱਲ੍ਹ ਉਹ ਛੋਟੇ ਹਾਥੀ ਕਰਾ ਲੈਂਦੇ ਆ ਜਾਂ ਫਿਰ ਬੱਸਾਂ ਜਾਂ ਟਰੱਕ, ਇਹ ਤੋਂ ਥੱਲੇ ਗੱਲ ਨਹੀਂ ਬਣਦੀ, ਟਰਾਲੀਆਂ ਵਾਲਾ ਕੰਮ ਗਿਆ ਆ। ਨਹੀਂ ਤੇ ਦੀਵਾਨਾਂ ਦੇ ਵਿੱਚ ਮੈਨੂੰ ਯਾਦ ਹੈ ਕਿ ਦੱਸਦੇ ਹੁੰਦੇ ਸੀ 400 ਟਰੈਕਟਰ ਆਇਆ, 400 ਟਰਾਲੀ ਆਈ, ਐਦਾਂ ਦੱਸਿਆ ਕਰਨ, 400 ਟਰਾਲੀ, 500 ਟਰਾਲੀ, ਟਰਾਲੀਆਂ ਤੇ ਲੋਕ ਭਰ ਭਰ ਆਉਂਦੇ ਸੀ। ਹੁਣ ਸਮਾਂ ਬਦਲ ਗਿਆ, ਸਹੂਲਤਾਂ ਹੋ ਗਈਆਂ। ਇੱਥੇ ਸੰਗਰਾਂਦ ਦਾ ਦੀਵਾਨ ਜਦੋਂ ਲੱਗਦਾ ਸੀ, ਏਦਾਂ ਬਾਅਦ ਵਿੱਚ ਐਂ ਪਏ ਹੁੰਦੇ, ਕੋਈ ਉੱਤੇ ਕੋਈ ਇੱਧਰ, ਸਾਰੇ ਪਾਸੇ। 12-1 ਵਜੇ ਦੀਵਾਨ ਖਤਮ ਹੋਣਾ, ਫਿਰ ਸਵੇਰ ਦੇ 5 ਵਜੇ ਤੱਕ ਏਦਾਂ ਹੀ ਨਹਾ ਨੂਹ ਕੇ ਬੱਸਾਂ ਚੜ੍ਹਦੇ ਰਹਿਣਾ, ਉਹ ਵੀ ਆਨੰਦ ਹੀ ਸੀ। ਕੋਈ ਕਿਤੇ ਪਿਆ, ਕੋਈ ਬਿਸਤਰਾ ਨਹੀਂ, ਕੋਈ ਮੰਜਾ ਨਹੀਂ, ਕੋਈ ਕਮਰਾ ਨਹੀਂ। ਅੱਜ ਕੱਲ੍ਹ ਆਉਣ ਸਾਰ ਸਭ ਤੋਂ ਪਹਿਲਾਂ ਸਾਨੂੰ ਕਮਰਾ ਦਿਓ ਜੀ। ਹੁਣ ਕਮਰੇ ਤੇ ਓਨੇ ਕੀ ਨੇ, ਸਾਰਿਆਂ ਨੂੰ ਕਿੱਥੋਂ ਮਿਲ ਜਾਣਗੇ? ਬਿਸਤਰੇ ਬਿਨਾਂ ਨੀਂਦ ਨਹੀਂ ਆਉਂਦੀ। ਅੱਜ ਸਾਡਾ ਸੁਭਾਅ ਬਣ ਗਿਆ ਸੀ, ਮੈਂ ਰਾੜਾ ਸਾਹਿਬ ਬਰਸੀ ਤੇ ਅਸੀਂ ਜਾਈਦਾ ਸੀ, ਸਾਰੀ ਰਾਤ ਦੀਵਾਨ ਸੁਣਨਾ, 4 ਕੁ ਵਜੇ ਬਹੁਤੀ ਨੀਂਦ ਆਉਣ ਲੱਗ ਜਾਂਦੀ, ਬੱਚੇ ਸੀ ਤੇ ਬਸ ਉੱਥੇ ਹੀ ਫਰਸ਼ ਦੇ ਉੱਤੇ ਕਿਤੇ ਮਾੜਾ ਮੋਟਾ ਸੌਂ ਲੈਣਾ, ਮੁੜ ਕੇ ਸਰੋਵਰ 'ਚ ਨਹਾ ਕੇ ਘਰ ਨੂੰ ਆ ਜਾਣਾ। ਇੱਕ ਧਾਰਨਾ ਨਵੀਂ ਸੁਣ ਆਉਣੀ, ਸਾਰਾ ਸਾਲ ਉਹੀ ਗਾਈ ਜਾਣੀ ਵੀ ਨਵੀਂ ਗੱਲ ਸੁਣੀ, ਇੱਕ ਨਵੀਂ ਧਾਰਨਾ, ਸਾਰਾ ਸਾਲ ਉਹ ਇੱਕ ਧਾਰਨਾ ਨਹੀਂ ਸੀ ਸਾਨੂੰ ਭੁੱਲਦੀ। ਇੱਕ ਨਵੀਂ ਕੋਈ ਗੱਲ ਸੁਣ ਕੇ ਆਏ ਆ। ਅੱਜ ਤੇ ਸੁਣਾਈ ਦੀ ਮਗਰੋਂ ਹੈ, ਮੈਨੂੰ ਖੁਦ ਭੁੱਲ ਜਾਂਦੀ ਵੀ ਸ਼ੁਰੂ 'ਚ ਕਿਹੜੀ ਸੁਣਾਈ ਸੀ। ਮਤਲਬ ਆਪਾਂ ਨੂੰ ਹੀ ਚੇਤਾ ਭੁੱਲ ਜਾਂਦਾ, ਇੰਨੀ ਮੈਮਰੀ ਜਿਹੜੀ ਨਵੀਂ ਨਵੀਂ ਆ, ਨਵਾਂ ਨਵਾਂ ਆ ਰਿਹਾ। ਵੱਡੇ ਵੱਡੇ ਗਾਇਕ ਜ਼ੋਰ ਲਾ ਕੇ ਕੋਈ ਗਾਣਾ ਰਿਕਾਰਡ ਕਰਨਗੇ, ਰਾਗੀ ਸ਼ਬਦ ਰਿਕਾਰਡ ਕਰਨਗੇ, 2 ਦਿਨ ਬਾਅਦ ਲੋਕ ਭੁੱਲ ਜਾਂਦੇ। 2 ਦਿਨ ਚੱਲਦਾ, ਉਹਦੀ ਉਮਰ ਰਹਿ ਗਈ 2 ਦਿਨ। ਤੇ ਨਹੀਂ ਤੇ ਸਾਲ ਸਾਲ, ਕਈ ਕਈ ਸਾਲ ਇੱਕ ਇੱਕ ਚੀਜ਼ ਲੋਕ ਯਾਦ ਰੱਖਦੇ ਸੀ, ਨਵਾਂ ਬਹੁਤਾ ਹੈ ਨਹੀਂ ਸੀ। ਜਿਹੜੀ ਚੀਜ਼ ਵੀ ਸੀ ਅੰਦਰ ਜਾਂਦੀ ਸੀ, ਹਜਮ ਹੁੰਦੀ ਸੀ, ਹਜਮ। ਹੁਣ ਹਜਮ ਨਹੀਂ ਹੁੰਦੀ, ਉੱਤੇ ਉੱਤੇ ਹੀ ਹੈ ਸਾਰਾ ਕੁਝ। ਇੰਨਾ ਜ਼ਿਆਦਾ ਆ ਰਿਹਾ, ਉੱਤੇ ਉੱਤੇ ਹੀ ਰਹਿ ਜਾਂਦਾ, ਅੰਦਰ ਤੱਕ ਗਹਿਰੇ, ਅੰਦਰ ਗਹਿਰਾਈ ਤੱਕ ਕੁਝ ਨਹੀਂ ਜਾਂਦਾ, ਉੱਤੇ ਉੱਤੇ ਹੀ ਹੈ ਸਾਰਾ ਕੁਝ। ਸੋ ਕੋਸ਼ਿਸ਼ ਕਰੋ ਵੀਰੋ, ਗਹਿਰਾਈ ਤੱਕ ਲੈ ਕੇ ਜਾਓ। ਜਿਹੜਾ ਬੀਜ ਉੱਤੇ ਹੀ ਪਏ ਰਹਿ ਗਏ ਨਾ, ਬੀਜ ਬਹੁਤ ਅੱਜ ਕੱਲ੍ਹ ਖਿੱਲਰ ਰਹੇ ਨੇ। ਗਿਆਨ ਤੇ ਮੈਂ ਕਹਿੰਦਾ ਵਰਸ਼ਾ ਹੀ ਹੋ ਰਹੀ ਹੈ, ਇੰਨਾ ਫੇਸਬੁੱਕ ਆ, ਇੰਸਟਾਗ੍ਰਾਮ, YouTube ਭਰਿਆ ਪਿਆ ਗਿਆਨ ਹੀ ਗਿਆਨ। ਵੱਡੀਆਂ ਵੱਡੀਆਂ ਕਿਤਾਬਾਂ ਪੜ੍ਹ ਕੇ ਸੁਣਾ ਰਹੇ ਨੇ ਬੰਦੇ, ਅੱਧੇ ਘੰਟੇ 'ਚ ਸਾਰੀ ਕਿਤਾਬ ਸੁਣਾ ਦਿੰਦੇ ਨੇ, ਇਹਦੇ ਵਿੱਚ ਕੀ ਮੇਨ ਗੱਲਾਂ। ਸਾਰੀ ਕਿਤਾਬ ਸੁਣਨ ਦੀ ਲੋੜ ਨਹੀਂ ਪੈਂਦੀ, ਅੱਧੇ ਘੰਟੇ 'ਚ ਕਿਤਾਬ ਦਾ ਪਤਾ ਲੱਗ ਜਾਂਦਾ ਵੀ ਇਹਦਾ ਅਰਥ ਕੀ ਹੈ। ਸਾਰੀ ਕਿਤਾਬ ਨਹੀਂ ਪੜ੍ਹਨੀ ਪੈਂਦੀ, ਇੰਨਾ ਕੁਝ ਪਿਆ ਨੈੱਟ ਦੇ ਉੱਤੇ। ਪਰ ਪ੍ਰੋਬਲਮ ਸਾਡੀ ਹੈ ਵੀਰੋ, ਗਿਆਨ ਬਹੁਤ ਆ ਰਿਹਾ ਹੈ ਤੇ ਇਹ ਇਦਾਂ ਹੀ ਹੈ ਵੀ ਉੱਤੇ ਉੱਤੇ ਕਣਕ ਜੀ ਪਈ ਹੈ, ਉੱਤੇ ਉੱਤੇ ਫਿਰ ਪੰਛੀ ਪੁੰਛੀ ਚੁੱਕ ਕੇ ਲੈ ਗਏ, ਧਰਤੀ 'ਤੇ ਤੇ ਗਿਆ ਹੀ ਕੋਈ ਨਾ, ਬੀਜਿਆ ਤੇ ਗਿਆ ਹੀ ਨਾ, ਉੱਗਿਆ ਤੇ ਗਿਆ ਹੀ ਨਾ। ਜਿਹੜੇ ਹਿਸਾਬ ਨਾਲ ਗਿਆਨ ਵਧਿਆ, ਸਾਡੀਆਂ ਅੱਖਾਂ 'ਚ ਸਰੂਰ ਵਧਣਾ ਚਾਹੀਦਾ ਸੀ, ਚਿਹਰੇ ਦੇ ਜਲਾਲ ਵਧਣੇ ਚਾਹੀਦੇ ਸੀ, ਸਰੀਰ ਦਾ ਟਿਕਾਅ ਵਧਣਾ ਚਾਹੀਦਾ ਸੀ, ਫੀਲ ਵਧਣੀ ਚਾਹੀਦੀ ਸੀ। ਗਿਆਨ ਹੈ ਬੜਾ, ਬੀਜਿਆ ਹੁਣ ਨਹੀਂ ਜਾ ਰਿਹਾ। ਪਹਿਲਾਂ ਇੱਕ ਧਾਰਨਾ ਜ਼ਿੰਦਗੀਆਂ ਬਦਲਦੀਆਂ ਸੀ, ਅੱਜ ਲੱਖਾਂ ਇੱਥੇ ਸ਼ਬਦ ਗਾਈ ਜਾਓ, ਜ਼ਿੰਦਗੀ ਨਹੀਂ ਬਦਲਦੀ। ਫਰਕ ਪੈ ਗਿਆ, ਅੰਦਰ ਨਹੀਂ ਲਿਜਾਂਦਾ, ਉੱਤੇ ਉੱਤੇ ਹੀ ਰੱਖਦੇ, ਉੱਤੇ ਉੱਤੇ ਹੀ ਰੱਖਦੇ ਨੇ ਲੋਕ, ਹੁਣ ਅੰਦਰ ਨਹੀਂ ਲਿਜਾਂਦੇ। ਗੱਲ ਸੁਣ ਲੈਂਦੇ ਨੇ, ਇੱਕ ਕੰਨ ਦੁਆਰਾ ਸੁਣ ਲਈ, ਦੂਸਰੇ ਕੰਨ ਦੁਆਰਾ ਕੱਢ ਦਿੱਤੀ। ਕਬੀਰ ਸਾਹਿਬ ਕਹਿੰਦੇ, ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗਈ ਜੋ ਬਾਂਸ ਵਜਾਈਏ ਫੂਕ। ਇਧਰੋਂ ਸੁਣਿਆ, ਇਧਰ ਨੂੰ ਕੱਢਤਾ, ਅੰਦਰ ਲਿਜਾਣ ਵਾਲਾ ਕੰਮ ਹੀ ਹੈ ਨਹੀਂ।
ਪਰ ਪੁਰਾਣੇ ਵੇਲਿਆਂ ਵਿੱਚ ਲੋਕ ਅੰਦਰ ਲਿਜਾਂਦੇ ਸੀ। ਬਾਬਾ ਈਸ਼ਰ ਸਿੰਘ ਜੀ ਨੇ ਪੜ੍ਹਨਾ, ਕਾਵਾਂ ਕੁੱਤਿਆਂ ਤੇ ਗਧਿਆਂ ਦੀ ਜੂਨੀ ਪੈਣਗੇ ਜਿਨ੍ਹਾਂ ਨੇ ਗੁਰੂ ਨਹੀਂ ਧਾਰਿਆ। ਹਜ਼ਾਰਾਂ ਬੰਦਾ ਤਿਆਰ ਹੋ ਜਾਂਦਾ ਸੀ, ਮੈਂ ਵੀ ਗੁਰੂ ਵਾਲਾ ਬਣਨਾ। ਉਹ ਮਨਾ ਕਿਤੇ ਕੁੱਤੇ ਗਧੇ ਨਾ ਬਣ ਜਾਈਏ ਮਰਨ ਤੋਂ ਬਾਅਦ। ਇੰਨੇ ਨਾਲ ਹੀ ਅਸਰ ਹੁੰਦਾ ਸੀ। ਬੜਾ ਬਾਬੇ ਖੜਕ ਸਿੰਘ ਨੇ ਇੱਕ ਵਾਰੀ ਇਦਾਂ ਸਟੇਜ ਤੇ ਆਏ, ਕਹਿੰਦੇ ਉਹ ਮਰ ਜਾਓ ਜੇ ਅੰਮ੍ਰਿਤ ਨਹੀਂ ਜੇ ਛਕਣਾ। ਐਦਾਂ ਹੀ ਕਿਹਾ ਸਟੇਜ ਤੇ, ਮਰ ਜਾਓ ਸਾਰੇ ਜੇ ਅੰਮ੍ਰਿਤ ਨਹੀਂ ਛਕਦੇ। 5000 ਬੰਦਾ ਅੰਮ੍ਰਿਤ ਛਕਣ ਨੂੰ ਤਿਆਰ ਹੋ ਗਿਆ ਵੀ ਸਾਡੀ ਟਰਾਲੀ ਪਲਟੀ ਲੈ। ਐਦਾਂ ਵੀ ਸੀ, ਐਦਾਂ ਦੇ ਵੀ ਹੋਏ ਤੇ ਲੋਕੀ ਗੱਲ ਵੀ ਸੁਣ ਲੈਂਦੇ ਸੀ ਵੀ ਲੈ ਬਈ ਗੱਲ, ਪਰ ਚੱਲ ਬੰਦਾ ਤੇ ਬਣਿਆ, ਜਿਵੇਂ ਮਰਜ਼ੀ ਬਣਿਆ, ਨਸ਼ਾ ਤੇ ਨਿਕਲਿਆ ਘਰ ਚੋਂ, ਸ਼ਰਾਬ ਤੇ ਨਿਕਲੀ, ਇਨਸਾਨ ਤੇ ਬਣਿਆ, ਕੋਈ ਬਾਣੀ ਨਾਲ ਤੇ ਜੁੜ ਗਿਆ। ਗੰਦ ਮੰਦ ਘਰੋਂ ਬਾਹਰ ਕੱਢ ਦਿੱਤਾ, ਮੂੰਹ ਚੋਂ ਤੰਬਾਕੂ ਕੱਢ ਕੇ ਬਾਹਰ ਸੁੱਟਿਆ, ਬੀੜੀ ਪਰੇ ਵਗਾ ਕੇ ਮਾਰੀ, ਬੋਤਲਾਂ। ਆ ਮਰੌੜੀ ਪਿੰਡ ਵਾਲਿਆਂ ਨੇ, ਮੈਂ ਪਹਿਲੀ ਵਾਰੀ ਮਰੌੜੀ ਪਿੰਡ 'ਚ ਗਿਆ ਸੀ, ਇੱਥੇ ਬੈਠੇ ਐ ਸਾਡੇ, ਮੇਰੇ ਸਾਹਮਣੇ ਇਦਾਂ ਘੜੇ ਭੰਨੇ ਲਿਆ ਲਿਆ ਕੇ ਘੜੇ। ਸਭ ਤੋਂ ਵੱਧ ਇਲਾਕੇ ਵਿੱਚ ਸ਼ਰਾਬ ਕੱਢਦੇ, ਪੀਂਦੇ ਤੇ ਵੇਚਦੇ ਸੀ। ਅੱਜ ਸਾਰਿਆਂ ਤੋਂ ਵਧੀਆ ਪਿੰਡ ਹੈ ਇਲਾਕੇ ਦਾ, ਕਿੰਨੇ ਗੁਰਸਿੱਖ ਨੇ ਉਸ ਪਿੰਡ ਦੇ ਵਿੱਚ। ਤੇ ਐ ਮੈਂ ਗੱਡੀ ਲੰਘਾਵਾਂ ਨਾ ਜਦੋਂ ਦੀਵਾਨ ਲਾਣ ਗਿਆ, 2001 ਦੀ ਗੱਲ ਹੈ। ਤੇ ਐ ਆ ਚੱਕੋ ਜੀ, ਅੱਜ ਤੋਂ ਬਾਅਦ ਮੇਰੇ ਸਾਹਮਣੇ ਘੜਾ ਐ ਭੰਨਿਆ, ਕਹਿੰਦੇ ਆਹ ਤੋੜਿਆ, ਅੱਜ ਤੋਂ ਬਾਅਦ। ਬੁੱਲ੍ਹਿਆ ਮਨ ਦਾ ਕੀ ਸਮਝਾਉਣਾ, ਇਧਰੋਂ ਪੁੱਟਿਆ ਇਧਰ ਲਾਉਣਾ, ਸਮਝਾ ਲੈਂਦੇ ਨੇ ਮਨ। ਹੁਣ ਅੰਦਰ ਤੇ ਜਾਣ ਹੀ ਨਹੀਂ ਦਿੰਦੇ ਅਸੀਂ। ਪਤਾ ਨਹੀਂ ਕਿੰਨੀਆਂ ਕੁ ਕੰਧਾਂ ਅੱਗੇ ਕੱਢੀਆਂ ਹੋਈਆਂ, ਇੰਨੀਆਂ ਕੰਧਾਂ। ਟੱਬਰ ਕੀ ਕਹੇਗਾ, ਰਿਸ਼ਤੇਦਾਰ ਕੀ ਕਹਿਣਗੇ, ਉਹ ਕੀ ਕਹੇਗੀ, ਉਹ ਕੀ ਕਹੇਗੀ, ਐਦਾਂ ਹੀ ਸੋਚੀ ਜਾਂਦੇ ਨੇ। ਮੈਂ ਅੰਮ੍ਰਿਤ ਛਕ ਲਿਆ, ਮੈਂ ਸਿੰਘ ਬਣ ਗਿਆ, ਪੁੱਛ ਤੇ ਲਵਾਂ ਵੀ ਦਾੜ੍ਹੀ ਰੱਖਾਂ ਸੋਹਣਾ ਲੱਗਦਾ ਕਿ ਨਹੀਂ ਲੱਗਦਾ, ਫੋਟੋ ਤੇ ਭੇਜਾਂ। ਇਹਨਾਂ ਚੀਜ਼ਾਂ 'ਚ ਹੀ ਮਰਦੇ ਰਹਿੰਦੇ। ਉਹਨੂੰ ਵੀ ਪੁੱਛ ਲੈ, ਉਹਨੂੰ ਪੁੱਛ ਲੈ, ਐਦਾਂ ਹੀ ਚੱਲੀ ਜਾਂਦਾ। ਮੈਨੂੰ ਆਖਿਆ ਮਹਾਂਪੁਰਸ਼ਾਂ ਕਿ ਅੰਮ੍ਰਿਤ ਛਕ ਲੈ, ਮੈਂ ਚੋਲਾ ਪਵਾਤਾ, ਕਹਿੰਦੇ ਦੱਸ ਬਈ ਨਾ ਚੋਲਾ ਲਾਹੁਣਾ ਨਾ ਵਿਆਹ ਕਰਾਉਣਾ। ਮੈਂ ਨਹੀਂ ਕਿਹਾ, ਮੈਂ ਮਾਂ ਨੂੰ ਪੁੱਛ ਲਾਂ। ਮੈਂ ਕਿਹਾ ਜੀ ਠੀਕ ਹੈ, ਸੱਤ ਬਚਨ।
ਇੱਕ ਮਿੰਟ ਵੀ ਨਹੀਂ ਲਾਇਆ, ਸੋਚਿਆ ਹੀ ਨਹੀਂ, ਸੱਤ ਬਚਨ। ਦੂਜੀ ਤੀਜੀ ਗੱਲ ਹੀ ਨਹੀਂ ਕੀਤੀ। ਤੇ ਇੱਥੇ ਤੇ ਅੰਦਰ ਜਾਂਦਾ ਹੀ ਕੁਛ ਨਹੀਂ, ਪਤਾ ਨਹੀਂ ਕਿੰਨੀਆਂ ਰੋਕਾਂ ਲਾਤੀਆਂ। ਭਰਾਵੋ, ਸਤਿਗੁਰ ਤੇ ਵੰਡਦੇ ਨੇ ਭਰ ਭਰ ਕੇ, ਤੈਨੂੰ ਮੰਗਣਾ ਨਾ ਆਵੇ ਤੇ ਮੈਂ ਕੀ ਕਰਾਂ? ਉਹ ਤੇ ਸੁਣਦਾ ਕੰਨ ਲਾ ਕੇ, ਦੁੱਖ ਦੱਸਣਾ ਨਾ ਆਵੇ ਤੇ ਮੈਂ ਕੀ ਕਰਾਂ? ਤੈਨੂੰ ਦੱਸਣਾ ਹੀ ਨਹੀਂ ਆਉਂਦਾ, ਤੂੰ ਫਿਲਟਰ ਹੀ ਇੰਨੇ ਲਾਈ ਬੈਠਾ, ਤੂੰ ਬਦਲਦਾ ਹੀ ਨਹੀਂ। ਇੱਕ ਧਾਰਨਾ ਬੰਦੇ ਦੀ ਜ਼ਿੰਦਗੀ ਚੇਂਜ ਕਰਕੇ ਰੱਖ ਦਿੰਦੀ ਸੀ। ਇੱਥੇ ਤੇ ਮੈਨੂੰ ਤੇ ਉਦਾਂ ਦੀਆਂ ਗਾਉਣੀਆਂ ਵੀ ਨਹੀਂ ਆਉਂਦੀਆਂ, ਜਿੱਦਾਂ ਦੇ ਅੱਜ ਕੱਲ੍ਹ ਕਿੰਨੇ ਬੱਚੇ ਕੀਰਤਨ ਗਾਉਂਦੇ ਕਰਦੇ ਐ, ਕਿਆ ਗਲੇ ਘੁਮਾਉਂਦੇ ਐ, ਕਿਆ ਕੀਰਤਨ ਕਰਦੇ ਐ। ਨਵੇਂ ਕਿੰਨੇ ਬੱਚੇ ਕੀਰਤਨ ਕਰਦੇ ਐ, ਕਿਆ ਸੋਹਣੀਆਂ ਧਾਰਨਾ ਗਾਉਂਦੇ ਐ, ਤੇ ਅੰਦਰ ਹੀ ਨਹੀਂ ਜਾਂਦੀਆਂ, ਜਾਂਦੀਆਂ ਨਹੀਂ, ਰੋਕਾਂ ਲਾਈਆਂ ਹੋਈਆਂ। ਤੇ ਭਰਾਵਾ ਮੇਰਿਆ, ਗੋਲੀ ਅਸਰ ਕਿਵੇਂ ਕਰੇ ਜੇ ਤੂੰ ਅੰਦਰ ਲੰਘਣ ਹੀ ਨਹੀਂ ਦਿੰਦਾ? ਕਈ ਹੁੰਦੇ ਨਹੀਂ ਕੋਈ ਗੋਲੀ ਇੱਥੇ ਹੀ ਫਸਾ ਰੱਖਦੇ, ਅੰਦਰ ਨਹੀਂ ਜਾਣ ਦਿੰਦੇ। ਦਵਾਈ ਤੇਰੇ ਅੰਦਰ ਹੀ ਨਾ ਜਾਏ ਤੇ ਕਿਵੇਂ ਕਰੇ ਦੱਸ? ਤੇ ਅਸੀਂ ਅੰਦਰ ਨਹੀਂ ਜਾਣ ਦਿੰਦੇ, ਅਸੀਂ ਰੋਕਾਂ ਲਾ ਰੱਖੀਆਂ। ਤਾਂ ਕਰਕੇ ਭਰਾਵੋ, ਅੰਦਰ ਜਾਣ ਦਿਓ, ਗੁਰਬਾਣੀ ਨੂੰ ਅੰਦਰ ਜਾਣ ਦਿਆ ਕਰੋ, ਰਸ ਨਾਲ ਪੜ੍ਹੋ। ਮੱਥਾ ਟੇਕੇ ਨਾ ਰੂਹ ਰੱਜ ਜਾਏ। ਮੱਥਾ ਟੇਕਿਆ ਮੈਂ ਅੱਜ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਮੇਰੀ ਰੂਹ ਰੱਜ ਜਾਏ।